ਕੱਪੜੇ ਬੜੇ ਧੋਣ ਵਾਲੇ ਹੋ ਜਾਂਦੇ ਰੋਜ਼ ਦਿਹਾੜੀ ਤੇ। ਪਜਾਮੇ 'ਚ ਵੇਖਾਂ, ਹੁੰਦਾ ਤਾਂ ਹੈ ਤਾਂ ਨਹੀਂ ਵੈਸੇ ਕੁਛ ਵੀ, ਪਰ ਇੱਕ ਵਾਰੀ ਚੈੱਕ ਕਰ ਲੈਣੀ ਫਿਰ ਵੀ, ਫਿਰ ਚੇਤਾ ਹੀ ਭੁੱਲ ਜਾਂਦਾ ਵਾ। 2000 ਰੁਪਈਆ ਇਹਨਾਂ ਨੂੰ ਕਿੱਦਾਂ ਚੇਤਾ ਭੁੱਲ ਗਿਆ? ਇਹ ਤੇ ਕਦੇ ਪਜਾਮੇ ਦੇ ਵਿੱਚ ਟੁੱਟਾ ਰੁਪਈਆ ਨਹੀਂ ਰਹਿਣ ਦਿੰਦੇ। ਦੱਸੂਗੀ ਨਹੀਂ, ਰੱਖ ਲੈਣੀ।
ਚੱਲ ਮੈਂ ਚੱਲੀਏ ਦੁਕਾਨ ਤੇ, ਹੋ ਗਏ ਤਿਆਰ ਹੁਣ, ਟਾਈਮ ਵੀ ਹੋ ਗਿਆ। ਯਾਰ ਪੈਸੇ, ਅੱਛਾ ਪਜਾਮੇ 'ਚ ਸੱਚ ਰਾਤੀ ਪਜਾਮਾ ਪਾਇਆ ਹੈ।
Yeah, boy.
ਦੇ ਕਿੱਥੇ ਗਿਆ ਪਜਾਮਾ? ਲਾ ਲਾ ਲਾ। ਹੈਂ? ਪੈਸੇ ਕਿੱਥੇ ਗਏ? ਪੈਸੇ ਕਿੱਥੇ ਗਏ? ਪੈਸੇ ਕਿੱਥੇ ਗਏ? ਇਹੀ ਪਜਾਮਾ ਪਾਇਆ ਸੀ ਨਾ। ਰਾਜ ਨੇ ਕੱਢਿਆ ਹੋਣਾ, ਪੁੱਛ ਲਾਂ ਮੈਂ। ਰਾਜ,
अभी मजा आएगा ना भिड़ू।
ਪੈਸੇ ਤੂੰ ਕੱਢੇ ਪਜਾਮੇ ਚੋਂ ਮੇਰੇ ਚੋਂ?
ਨਹੀਂ, ਮੈਂ ਤਾਂ ਨਹੀਂ ਪੈਸੇ ਕੱਢੇ।
हे प्रभु, हे हरि राम कृष्ण जगन्नाथ।
ਮੰਮੀ, ਤੁਸੀਂ ਕੱਢੇ ਆ?
ਨਹੀਂ ਭਰਾਵਾ, ਮੈਂ ਨਹੀਂ ਕੱਢੇ। ਮੈਂ ਤੇਰਾ ਪਜਾਮਾ ਵੀ ਨਹੀਂ ਵੇਖਿਆ ਕਿੱਥੇ ਪਿਆ ਵਾ।
ਪੈਸੇ ਕਿੱਥੇ ਗਏ? ਤੇਰੇ ਕੰਮ ਲੱਗਦੇ ਮੈਨੂੰ। ਖਾਣ ਡਈ ਕੇਲਾ, ਜਿੱਦਾਂ ਕਦੀ ਕੇਲਾ ਨਹੀਂ ਵੇਖਿਆ ਹੁੰਦਾ।
ਮੈਂ ਕਹਿਣ ਡਈ ਨਹੀਂ ਕੱਢੇ ਪੈਸੇ। ਤੁਸੀਂ ਪਜਾਮੇ 'ਚ ਕੋਈ ਪੈਸਾ ਰਹਿਣ ਦਿੰਦੇ ਜੇ ਅੱਗੇ? ਬਾਰ ਬਾਰ ਤੇ ਚੈੱਕ ਕਰਦੇ ਪਜਾਮਾ।
ਕਿੰਨੇ ਪੈਸੇ ਸੀ?
5000 ਰੁਪਈਆ ਸੀ। ਕਮੇਟੀ ਵਾਲੇ ਨੇ ਆਉਣਾ ਤੇ ਉਹਨੂੰ ਦੇਣੇ ਆ, ਉਹਦੇ ਵਾਸਤੇ ਰੱਖੇ ਸੀ ਤੇ ਕੱਢ ਕੇ ਬੈਠੀ ਆ।
ਹੈਂ? 2000 ਹੀ, 500 500 ਦੇ ਚਾਰ ਨੋਟ।